Sri Anandpur Sahib ਪੁਲਿਸ ਨੇ ਇੱਕ ਅੰਨੇ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਲੁੱਟਾਂ ਖੋਹਾਂ ਕਰਨ ਵਾਲੇ ਤਿੰਨ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ। ਉਕਤ ਮੁਲਜ਼ਮਾਂ ਦੇ ਕੋਲੋਂ ਚੋਰੀ ਦੇ ਸੱਤ ਮੋਟਰਸਾਈਕਲ ਵੀ ਬਰਾਮਦ ਹੋਏ ਨੇ। ਤਿੰਨੋਂ ਮੁਲਜ਼ਮ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਤੇ ਇਸ ਦੌਰਾਨ ਇਹਨਾਂ ਵੱਲੋਂ ਦੋ ਵਿਅਕਤੀਆਂ ਦਾ ਕਤਲ ਵੀ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਮੁਲਜ਼ਮਾਂ ਨੇ ਮਹਿਜ਼ ਪੰਤਾਲੀ ਸੌ ਰੁਪਏ ਦੀ ਲੁੱਟ ਦੌਰਾਨ ਵਿਅਕਤੀ ਦੀ ਛਾਤੀ ਵਿੱਚ ਚਾਕੂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਫਿਲਹਾਲ ਪੁਲਿਸ ਦੇ ਵੱਲੋਂ ਇਹਨਾਂ ਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਮੁਲਜ਼ਮਾਂ ਦੇ ਵੱਲੋਂ ਅੰਜਾਮ ਦਿੱਤੀਆਂ ਹੋਰਨਾਂ ਵਾਰਦਾਤਾਂ ਬਾਰੇ ਪਤਾ ਲੱਗ ਸਕੇ।
ਅੱਠ ਨੌਂ ਨਵੰਬਰ ਦੀ ਦਰਮਿਆਨੀ ਰਾਤ ਨੂੰ ਜੀ ਇੱਥੇ ਇੱਕ ਬੁੱਢਾ ਪਾਰਕ ਹੈਗਾ, ਉੱਥੇ ਸਾਨੂੰ ਇੱਕ ਅਨਆਇਡੈਂਟੀਫਾਈਡ ਡੈੱਡ ਬੋਡੀ ਮਿਲੀ ਸੀਗੀ, ਅਣਪਛਾਤੀ ਲਾਸ਼, ਜਿਹਨੂੰ ਪਹਿਚਾਣ ਕਰਾਉਣ ਦੀ ਕਾਫੀ ਕੋਸ਼ਿਸ਼ ਕੀਤੀ ਅਸੀਂ। ਬਹੱਤਰ ਘੰਟੇ ਰੱਖਿਆ ਵੀ, ਅਖਬਾਰ 'ਚ ਵੀ ਦਿੱਤਾ, ਸਾਰਿਆ ਇੱਥੇ ਵੀ ਆਲੇ ਦੁਆਲੇ ਦਿਖਾਇਆ, ਲੇਕਿਨ ਉਹਦੀ ਪਹਿਚਾਣ ਨਹੀਂ ਹੋ ਸਕੀ। ਤੇ ਇਨ ਦਾ ਮੀਨ ਟਾਈਮ ਸਾਨੂੰ ਇੱਕ ਬਾਰਾਂ ਤਰੀਕ ਨੂੰ, ਤੇਰਾਂ ਤਰੀਕ ਨੂੰ ਇਨਫੋਰਮੇਸ਼ਨ ਮਿਲਦੀ ਹੈਗੀ ਆ ਕਿ ਜਿਹੜੇ ਬੰਦੇ ਹੈਗੇ ਆ ਇੱਥੇ ਮੋਟਰਸਾਈਕਲ ਵਗੈਰਾ ਚੋਰੀ ਕਰਦੇ, ਹੋਰ ਇੱਦਾਂ ਲੁੱਟਾਂ ਖੋਹਾਂ ਦਾ ਕੰਮ ਕਰਦੇ ਹੈਗੇ ਆ। ਉਸ ਇਨਫੋਰਮੇਸ਼ਨ ਦੇ ਉੱਤੇ ਸਾਡੇ ਇੰਚਾਰਜ ਸਾਹਿਬ ਚੌਕੀ ਜਾਂ ਐਸ ਐਚ ਓ ਸਾਹਿਬ ਨੇ ਇੱਕ ਬਣਾ ਕੇ ਤੇ ਕਮਲ ਕਰਮਜੀਤ ਸਿੰਘ ਏਲੀਅਸ ਲੱਲੂ ਨੂੰ ਫੜਿਆ ਤੇ ਉਹਦੇ ਕੋਲੋਂ ਇੱਕ ਮੋਟਰਸਾਈਕਲ ਚੋਰੀ ਦਾ ਜਿਹੜਾ ਇਸ ਵੇਲੇ ਉਹ ਚਲਾ ਰਿਹਾ ਸੀਗਾ ਉਹਨੂੰ ਫੜਿਆ। ਤੇ ਉਸ ਤੋਂ ਬਾਅਦ ਉਹਨੇ ਜਿਹੜੀ ਆਪਣੀ ਅਗਲੀ ਪੁੱਛਗਿੱਛ 'ਚ ਦੱਸਿਆ ਕਿ ਉਹਦੇ ਕੋਲ ਪੰਜ ਮੋਟਰਸਾਈਕਲ ਹੋਰ ਮਿਲੇ ਸਾਨੂੰ ਚੋਰੀ ਦੇ, ਤੇ ਜਿਹੜੇ ਕਿ ਇੱਥੇ ਖੋਹਾਂ ਖਾਂ ਤੇ ਜਿੱਦਾਂ ਚੋਰੀ ਕਰਦੇ ਇੱਦਾਂ ਦੀਆਂ ਕਰਦੇ ਆ। ਔਰ ਇਹਦੇ ਹੀ ਇਹਨੇ ਹੀ ਇਨਕਸ਼ਾਫ ਕੀਤਾ ਕਿ ਜਿਹੜੀ ਅੱਠ ਨੌਂ ਦੀ ਦਰਮਿਆਨੀ ਰਾਤ ਨੂੰ ਜੋ ਡੈੱਡ ਬੋਡੀ ਮਿਲੀ ਸੀਗੀ, ਉਹ ਇਹਨਾਂ ਨੇ ਹੀ ਉਹਦਾ ਕਤਲ ਕੀਤਾ ਸੀ, ਤੇਜ਼ਧਾਰ ਛੁਰੇ ਮਾਰ ਕੇ ਉਹਦੀ ਛਾਤੀ ਦੇ ਵਿੱਚ। ਉਹ ਪੰਤਾਲੀ ਕੁ ਸੌ ਰੁਪਈਆ ਸੀਗਾ, ਇਹ ਉਹਨੂੰ ਕਿਤੇ ਖੋਹਣ ਪਏ ਰਾਤ ਨੂੰ ਤੇ ਉਹਨੇ ਅੱਗੋਂ ਮੁਜ਼ਾਹਮਤ ਕੀਤੀ ਤੇ ਉਹ ਜਿਹਦੇ ਸਿੱਟੇ ਵਜੋਂ ਇਹਨਾਂ ਨੇ ਉਹਦੇ ਸਿੱਧਾ ਖੰਜਰ ਮਾਰਤਾ ਛਾਤੀ ਦੇ ਵਿੱਚ। ਤੇ ਇਹ ਮੋਟਰਸਾਈਕਲ ਚੋਰੀ ਵੀ ਇਕੱਠੇ ਕਰਦੇ ਹੈਗੇ ਆ ਤਿੰਨੇ ਜਣੇ ਰਲ ਕੇ, ਤੇ ਇੱਦਾਂ ਦਾ ਖੋਹ ਖਾ ਵੀ ਕਰਦੇ ਹੈਗੇ ਆ। ਤੇ ਫਿਰ ਜਦੋਂ ਉਹਨਾਂ ਬਾਰੇ ਅਸੀਂ ਜਦੋਂ ਕੀਤਾ ਮਜ਼ੀਦ ਪੁੱਛ ਪੜਤਾਲ, ਤੇ ਉਹ ਇਹਦੇ ਵਿੱਚ ਆਇਆ ਕਿ ਉਹ ਜੀ ਆਰ ਪੀ ਪੁਲਿਸ ਸਟੇਸ਼ਨ ਅੰਬਾਲਾ ਨੇ ਪਹਿਲਾਂ ਹੀ ਫੜੇ, ਇਹਨਾਂ ਨੇ ਉੱਥੇ ਵੀ ਇੱਕ ਪੰਜ ਬਾਰਾਂ ਨੂੰ ਕਤਲ ਕੀਤਾ ਸੀਗਾ ਔਰ ਇੱਕ ਕਤਲ ਕੀਤਾ ਸੀਗਾ ਤੇ ਇੱਕ ਹੋਰ ਬੜਾ ਸੀਰੀਅਸਲੀ ਇੰਜਰਡ ਸੀਗਾ ਬੰਦਾ, ਉਹ ਵੀ ਪੰਜ ਬਾਰਾਂ ਨੂੰ ਉੱਥੇ ਦੋ ਵਾਰਦਾਤਾਂ ਉੱਥੇ ਕੀਤੀਆਂ ਹੋਈਆਂ ਸੀਗੀਆਂ। ਤੇ ਮੀਨਸ ਕਿ ਇੱਕ ਮਹੀਨੇ ਦੇ ਘੱਟ ਅਰਸੇ ਦੇ ਵਿੱਚ ਇਹਨਾਂ ਨੇ ਦੋ ਕਤਲ ਕੀਤੇ ਹੋਏ ਸੀਗੇ ਤੇ ਪਲੱਸ ਜਿਹੜੇ ਆ ਚੋਰੀਆਂ ਇਹਨਾਂ ਨੇ ਕੀਤੀਆਂ ਸੀਗੀਆਂ। ਤੇ ਉਹਦੇ ਬਿਹਾਫ 'ਤੇ ਫਿਰ ਅਸੀਂ ਉਹਦਾ ਇਨਕਸ਼ਾਫ ਲਿਖ ਕੇ ਉੱਧਰੋਂ ਵੀ ਸਾਨੂੰ ਆ ਗਿਆ ਕਿ ਉੱਥੇ ਵੀ ਉਹ ਮੰਨੇ ਹੈਗੇ ਆ, ਤੇ ਅਸੀਂ ਇਹ ਜਿਹੜੇ ਤਿੰਨ ਬੰਦੇ ਹੈਗੇ ਆ ਇਹਨਾਂ ਨੂੰ ਅਸੀਂ ਅਰੈਸਟ ਕੀਤਾ ਹੈਗਾ ਤੇ ਇਹਨਾਂ ਦੀ ਹੋਰ ਜਿਹੜੀ ਅਗਲੀ ਮਜ਼ੀਦ ਅਸੀਂ ਪੁੱਛਗਿੱਛ ਕਰ ਰਹੇ ਹੈਗੇ ਹਾਂ ਜੇ ਕੋਈ।